ਰੱਖੜੀ ਦੇ ਤਿਉਹਾਰ ਤੇ Mata Vaishno Devi ਦੇ ਦਰਸ਼ਨਾਂ ਲਈ ਜਾਣ ਵਾਲੇ ਸ਼ਰਧਾਲੂਆਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਰੱਖੜੀ ਦੇ ਤਿਉਹਾਰ ਦੇ ਮੌਕੇ ਤੇ ਰੇਲਵੇ ਨੇ ਦਿੱਲੀ ਤੋਂ Mata Vaishno Devi Katra ਤੱਕ ਤਿੰਨ ਵਿਸ਼ੇਸ਼ ਟ੍ਰੇਨਾਂ ਚਲਾਉਣ ਦਾ ਫੈਸਲਾ ਕੀਤਾ ਹੈ। ਇਹਨਾਂ ਵਿੱਚੋਂ ਦੋ ਟ੍ਰੇਨਾਂ ਨਵੀਂ ਦਿੱਲੀ ਤੋਂ ਚੱਲਣਗੀਆਂ ਅਤੇ ਇੱਕ ਟ੍ਰੇਨ ਦਿੱਲੀ ਜੰਕਸ਼ਨ ਵਾਰਾਣਸੀ ਵਿਚਕਾਰ ਚੱਲੇਗੀ। ਇਸ ਤੋਂ ਇਲਾਵਾ ਹਜ਼ਰਤ ਨਿਜ਼ਾਮੂਦੀਨ ਰੇਲਵੇ ਸਟੇਸ਼ਨ ਤੋਂ ਇੰਦੌਰ ਲਈ ਇੱਕ ਵਿਸ਼ੇਸ਼ ਰੇਲ ਗੱਡੀ ਵੀ ਚਲਾਈ ਜਾਵੇਗੀ, ਜਿਸ ਨਾਲ ਯਾਤਰੀਆਂ ਨੂੰ ਰਾਹਤ ਮਿਲੇਗੀ। ਟ੍ਰੇਨ ਨੰਬਰ 04087 ਨਵੀਂ ਦਿੱਲੀ ਸ਼੍ਰੀ Mata Vaishno Devi Katra special train 14 ਅਤੇ 16 ਅਗਸਤ ਨੂੰ ਚੱਲੇਗੀ। ਵਾਪਸੀ ਵਿੱਚ ਟ੍ਰੇਨ ਨੰਬਰ 04088 ਸ਼੍ਰੀ Mata Vaishno Devi Katra ਨਵੀਂ ਦਿੱਲੀ ਸਪੈਸ਼ਲ ਟ੍ਰੇਨ 15 ਅਤੇ 17 ਅਗਸਤ ਨੂੰ ਚੱਲੇਗੀ। ਟ੍ਰੇਨ ਨੰਬਰ 04081 ਨਵੀਂ ਦਿੱਲੀ ਸ਼੍ਰੀ Mata Vaishno Devi Katra 15 ਅਗਸਤ ਨੂੰ ਰਵਾਨਾ ਹੋਵੇਗੀ। ਇਹ ਵਾਪਸੀ ਵਿੱਚ ਰੇਲ ਗੱਡੀ ਨੰਬਰ 04082 ਸ਼੍ਰੀ Mata Vaishno Devi Katra ਨਵੀਂ ਦਿੱਲੀ 16 ਅਗਸਤ ਨੂੰ ਚੱਲੇਗੀ। ਇਸ ਤੋਂ ਇਲਾਵਾ ਦਿੱਲੀ junction Varanasi reserve special train ਹਰ ਬੁੱਧਵਾਰ ਅਤੇ ਐਤਵਾਰ ਨੂੰ 14 ਅਗਸਤ ਤੋਂ 18 ਅਗਸਤ ਦਰਮਿਆਨ ਚੱਲੇਗੀ। ਵਾਪਸੀ ਵਿੱਚ train number 04079 Varanasi Delhi junction special train 15 ਤੋਂ 19 ਅਗਸਤ ਦਰਮਿਆਨ ਹਰੇਕ ਵੀਰਵਾਰ ਅਤੇ ਸੋਮਵਾਰ ਨੂੰ ਚੱਲੇਗੀ। ਟ੍ਰੇਨ ਨੰਬਰ 04412 ਹਜ਼ਰਤ ਨਿਜ਼ਾਮੂਦੀਨ ਇੰਦੌਰ ਸਪੈਸ਼ਲ ਟ੍ਰੇਨ 14 ਅਗਸਤ ਨੂੰ ਚੱਲੇਗੀ। ਇਹਨਾਂ ਸਪੈਸ਼ਲ ਟ੍ਰੇਨਾਂ ਦੇ ਸੰਚਾਲਨ ਨਾਲ ਯਾਤਰੀਆਂ ਨੂੰ ਤਿਉਹਾਰ ਦੇ ਦਿਨਾਂ ਦੌਰਾਨ ਯਾਤਰਾ ਕਰਨ ਦੀ ਸਹੂਲਤ ਮਿਲੇਗੀ।